ਸਤਨਾਮ ਵਾਹਿਗੁਰੂ, ਸਤਨਾਮ, ਸਤਨਾਮ ਵਾਹਿਗੁਰੂ, ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ ਤਿੰਨ ਸੌ ਚੁਹੱਤਰ। ਸਤਿਗੁਰਾਂ ਦੀ ਕਿਰਪਾ ਸਦਕਾ ਇਹ ਲੜੀਵਾਰ ਸ਼ਬਦ ਵਿਚਾਰ ਆਸਾ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਮਹਾਰਾਜ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਇੱਕ ਤੁਕੇ ਦੋ, ਜੀਵਤ ਦੀਸੈ ਤਿਸ ਸਰ ਪਰ ਮਰਨਾ, ਮੂਆ ਹੋਇ ਤਿਸ ਨਿਹਚਲ ਰਹਿਣਾ। ਜੀਵਤ ਮੂਏ ਮੂਏ ਸੇ ਜੀਵੇ, ਹਰ ਹਰ ਨਾਮ ਅਵਖਦ ਮੁਖ ਪਾਇਆ, ਗੁਰ ਸ਼ਬਦੀ ਰਸ ਅੰਮ੍ਰਿਤ ਪੀਵੇ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸ਼ਬਦ ਆਸਾ ਰਾਗ ਵਿੱਚ ਗਾਉਣ ਵਾਲਿਆਂ ਵਾਸਤੇ ਤਕੀਦ ਕੀਤੀ ਹੈ ਮਹਾਰਾਜ ਨੇ। ਇੱਕ ਤੁਕੇ ਦੋ ਤੁਕੇ ਸ਼ਬਦ ਆਉਂਦੇ ਨੇ, ਇਹ ਇੱਕ ਤੁਕੇ ਦੇ ਸ਼ਬਦ ਨੇ। ਤੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਭਾਈ ਜੀਵ ਜੀਵਤ ਦੀਸੈ ਤਿਸ ਸਭ ਪਰ ਮਰਨਾ। ਜਿਉਣਾ ਮਰਨਾ ਬਹੁ ਪ੍ਰਕਾਰ ਹੈ ਜੀ। ਮਰਤਾ ਮਰਤਾ ਜਗ ਮੁਆ, ਮਰ ਭੀ ਨ ਜਾਣੈ ਕੋਏ, ਐਸੀ ਮਰਨੀ ਜੋ ਮਰੈ ਬਹੁਰ ਨਾ ਮਰਨਾ ਹੋਏ। ਤੇ ਬਾਣੀ ਦੇ ਵਿੱਚ ਮਹਾਰਾਜ ਬਖਸ਼ਿਸ਼ਾਂ ਕਰਦੇ ਨੇ ਕਿ ਪਿਛਲ ਰਾਤ ਨਾ ਜਾਗਿਓ ਜੀਵੰਦੜੋਂ ਮੋਇਓ। ਜੇ ਤੂੰ ਅੰਮ੍ਰਿਤ ਵੇਲਾ ਨਹੀਂ ਸੰਭਾਲਿਆ, ਤੂੰ ਤੇ ਜਿਉਂਦਾ ਹੀ ਮਰ ਗਿਆ ਫਿਰ। ਇਹ ਸੰਸਾਰ ਤੌਰ ਤੇ ਅਸੀਂ ਸਾਹ ਲੈਣਾ, ਖਾ ਪੀ ਲੈਣਾ, ਇਸ ਨੂੰ ਜੀਵਨ ਮੰਨਦੇ ਹਾਂ। ਤੇ ਮਹਾਰਾਜ ਕਹਿੰਦੇ ਨਹੀਂ ਭਾਈ, ਜੀਵਨੋਂ ਮੈਂ ਜੀਵਨ ਪਾਇਆ, ਗੁਰਮੁਖ ਪਾਏ ਰਾਮ। ਸਾਨੂੰ ਨਾ ਜਿਉਣਾ ਆਇਆ, ਨਾ ਸਾਨੂੰ ਮਰਨਾ ਆਇਆ। ਜਿਨ੍ਹਾਂ ਨੂੰ ਮਰਨਾ ਆ ਗਿਆ, ਜਿਉਂਦੇ ਹੀ ਉਹ ਨੇ। ਜਿਨ੍ਹਾਂ ਨੂੰ ਮਰਨਾ ਆ ਗਿਆ ਨਾ, ਜਿਉਂਦੇ ਹੀ ਉਹ ਨੇ। ਤੇ ਗੁਰੂ ਨਾਨਕ ਪਾਤਸ਼ਾਹ ਪਹਿਲੀ ਗੱਲ ਕਹਿੰਦੇ ਨੇ, ਜੇ ਮੇਰੇ ਕੋਲੇ ਆਉਣਾ ਹੀ ਤਾਂ ਸਿਰ ਤਲੀ ਤੇ ਧਰ ਕੇ ਆਈ। ਜੋ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਭਾਵ ਜਿਨ੍ਹਾਂ ਨੇ ਆਪਣੇ ਮਨ ਨੂੰ ਮਾਰਿਆ, ਮਨ ਨੂੰ ਸੰਭਾਲਿਆ, ਇੱਛਾਵਾਂ ਨੂੰ ਤ੍ਰਿਸ਼ਨਾਵਾਂ ਨੂੰ ਮਾਰਿਆ, ਉਹਨਾਂ ਨੂੰ ਜਿਉਣਾ ਆਇਆ ਜੀ। ਇੱਥੇ ਮਾਰੇ ਕਹਿੰਦੇ ਜੀਵਤ ਦੀਸੈ, ਇਹ ਸੰਸਾਰ ਜਿਹਨੂੰ ਤੁਸੀਂ ਜਿਉਂਦਾ ਸਮਝਦੇ ਹੋ ਨਾ, ਮਾਰੇ ਕਹਿੰਦੇ ਇਹ ਦੇਹੀਆਂ ਜਿਹੜੀਆਂ ਨੇ ਇਹ ਤੇ ਜਾਣਗੀਆਂ ਭਾਈ। ਤਿਸ ਸਰ ਪਰ ਮਰਨਾ, ਉਹਨੇ ਤੇ ਪੱਕਾ ਹੈ ਭਾਈ ਮਰਨਾ, ਜੋ ਉਪਜਿਓ ਸੋ ਬਿਨਸ ਹੈ। ਮੂਆ ਹੋਵੇ ਤਿਸ ਨਿਹਚਲ ਰਹਿਣਾ। ਜਿਹੜੇ ਮਨ ਕਰਕੇ ਮਰੇ ਹੋਏ ਨੇ, ਜਿਨ੍ਹਾਂ ਨੇ ਇੱਛਾਵਾਂ ਨੂੰ ਮਾਰ ਲਿਆ ਆਪਣੀਆਂ ਨੂੰ, ਜਿਨ੍ਹਾਂ ਨੇ ਮਨ ਤੇ ਕਾਬੂ ਕਰ ਲਿਆ, ਜਿਹੜੇ ਮਾਇਆ ਵਾਲੇ ਪਾਸੇ ਮਰ ਗਏ, ਤੇ ਮਰ ਕਹਿੰਦੇ ਉਹ ਭਾਈ ਸਦੀਵੀ ਰਹਿੰਦੇ ਨੇ, ਉਹ ਸਦੀਵੀ ਕਾਲ ਤੱਕ ਰਹਿੰਦੇ ਨੇ। ਜੀਵਤ ਮੂਏ ਮੂਏ ਸੇ ਜੀਵੇ, ਜਿਹੜੇ ਜਿਉਂਦੇ ਜੀ ਜਿਨ੍ਹਾਂ ਨੇ ਆਪਣੇ ਆਪ ਨੂੰ ਮਾਰਿਆ, ਜਿਉਂਦੇ ਜੀ ਮਰਨਾ ਹੁੰਦਾ ਹੈ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਜਿਨ੍ਹਾਂ ਨੂੰ ਇਹ ਗੱਲ ਸਮਝ ਆਈ ਤੇ ਮਹਾਰਾਜ ਕਹਿੰਦੇ ਭਾਈ ਫਿਰ ਉਹ ਹੀ ਜਿਉਏ ਨੇ, ਜਿਨ੍ਹਾਂ ਨੂੰ ਲੋਕਾਂ ਨੇ ਮਰਿਆ ਸਮਝ ਲਿਆ ਵੀ ਇਹਨਾਂ ਨੂੰ ਤੇ ਪਤਾ ਹੀ ਕੁਛ ਨਹੀਂ ਹੈ, ਜਿਉਣਾ ਹੀ ਉਹਨਾਂ ਨੂੰ ਆਇਆ। ਹਰ ਹਰ ਨਾਮ ਅਵਖਦ ਮੁਖ ਪਾਇਆ, ਗੁਰ ਸ਼ਬਦੀ ਰਸ ਅੰਮ੍ਰਿਤ ਪੀਵੇ। ਜਿਨ੍ਹਾਂ ਨੇ ਆਪਣੇ ਮਨ ਨੂੰ ਮਾਰਿਆ, ਮਨ ਨੂੰ ਕਾਬੂ ਕੀਤਾ, ਗੁਰੂ ਦੀ ਕਿਰਪਾ ਨਾਲ, ਬਖਸ਼ਿਸ਼ ਨਾਲ ਜਿਨ੍ਹਾਂ ਨੇ ਇਹ ਨਾਮ ਰੂਪੀ ਦਵਾਈ ਖਾਧੀ ਹੈ। ਨਾਮ ਔਖਦ ਹੈ ਜੀ, ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸੱਚ ਬਿਨਾ। ਜਿਨ੍ਹਾਂ ਨੇ ਇਹ ਨਾਮ ਦਾਰੂ ਪੀਤੀ ਹੈ, ਜਿਨ੍ਹਾਂ ਨੇ ਨਾਮ ਦਾਰੂ ਖਾਧੀ ਹੈ, ਦਵਾਈ ਲਈ ਜਿਨ੍ਹਾਂ ਨੇ ਮੁਖ ਚ ਪਾਈ ਹੈ, ਗੁਰ ਸ਼ਬਦੀ ਰਸ ਅੰਮ੍ਰਿਤ ਪੀਵੇ, ਉਹਨਾਂ ਨੇ ਗੁਰੂ ਦੇ ਸ਼ਬਦ ਨਾਲ, ਉਹਨਾਂ ਨੇ ਗੁਰੂ ਦੀ ਬਾਣੀ ਨਾਲ ਇਹ ਨਾਮ ਰੂਪੀ ਰਸ ਨੂੰ ਪੀਤਾ ਹੈ ਜੀ। ਜ਼ਿੰਦਗੀ ਦੇ ਨੌ ਪ੍ਰਕਾਰ ਦੇ ਰਸ ਨੇ, ਛੱਤੀ ਪ੍ਰਕਾਰ ਦੇ ਭੋਜਨ ਨੇ। ਸਭ ਤੋਂ ਉੱਤਮ ਰਸ ਜਿਹੜਾ ਹੈ ਉਹ ਨਾਮ ਰਸ ਹੈ। ਤੇ ਜਿਨ੍ਹਾਂ ਉੱਤੇ ਗੁਰੂ ਨੇ ਕਿਰਪਾ ਕੀਤੀ, ਜਿਨ੍ਹਾਂ ਉੱਤੇ ਬਖਸ਼ਿਸ਼ ਹੋਈ, ਉਹ ਉਹਨਾਂ ਨੇ ਫਿਰ ਇਹ ਨਾਮ ਰਸ ਪੀਤਾ ਹੈ। ਤੇ ਜਿਨ੍ਹਾਂ ਨੇ ਪੀਤਾ ਵਿਸਰ ਗਏ ਰਸ ਔਰ ਦੁਨੀਆ ਦੇ ਰਸ ਤਿਆਗ ਦਿੱਤੇ ਉਹਨਾਂ ਨੇ। ਇਹ ਗੁਰੂ ਜਿਨ੍ਹਾਂ ਉੱਤੇ ਕਿਰਪਾ ਕਰਦਾ ਹੈ, ਗੁਰੂ ਜਿਨ੍ਹਾਂ ਉੱਤੇ ਬਖਸ਼ਿਸ਼ ਕਰਦੇ ਨੇ, ਜਿਨ੍ਹਾਂ ਉੱਤੇ ਬਾਣੀ ਦੀ ਪ੍ਰਵਾਹ ਚੱਲਦਾ ਅੰਦਰ ਹਿਰਦੇ 'ਚ, ਉਹਨਾਂ ਅੰਦਰ ਨਾਮ ਰਸ ਪੈਦਾ ਹੁੰਦਾ। ਮਹਾਰਾਜ ਕਹਿੰਦੇ ਇਸ ਕਰਕੇ ਭਾਈ ਉਹ ਸਦੀਵੀ ਕਾਲ ਤੱਕ ਜਿਉਂਦੇ ਨੇ। ਸਰੀਰ ਦਾ ਜਿਉਣਾ ਜਾਂ ਮਰਨਾ ਮਰਨਾ ਨਹੀਂ ਹੁੰਦਾ, ਮਰਨਾ ਹੁੰਦਾ ਕਿ ਜਿਉਂਦੇ ਜੀ ਮਰ ਜਾਣਾ, ਜਿਉਂਦੇ ਜੀ ਮੈਂ ਇਹਨੂੰ ਖਤਮ ਕਰ ਦੇਣਾ ਆਪਣੀ ਨੂੰ। ਰਹਾਉ ਕਾਚੀ ਮਟਕੀ ਬਿਨਸ ਬਿਨਾਸਾ, ਤੇ ਛੂਟੈ ਤ੍ਰਿਕੁਟੀ ਤਿਸ ਨਿਜ ਘਰ ਵਾਸਾ।
ਇਹ ਮਿੱਟੀ ਦੀ ਦੇਹੀ ਹੈ ਜੀ, ਇਹ ਤੇ ਬਿਨਸ ਜਾਏਗੀ। ਇਹ ਮਟਕੀ ਜਿਹੜੀ ਹੈ ਨਾ, ਇਹ ਘੜਾ ਜਿਹੜਾ ਹੈ, ਇਹ ਤੇ ਬਿਨਸ ਜਾਏਗਾ, ਟੁੱਟ ਜਾਏਗਾ। ਜਿਸ ਛੂਟੈ ਤ੍ਰਿਕੁਟੀ, ਜਿਹਦੀ ਮੱਥੇ ਤੋਂ ਤਿਉੜੀ ਲਹਿ ਗਈ, ਖਿਝ, ਸਾਡੇ ਅੰਦਰ ਖਿਝ ਹੈ, ਅਸੀਂ ਖਿਝੇ ਹੋਏ ਹਾਂ ਅੰਦਰੋਂ, ਹਉਮੈ ਕਰਕੇ, ਹੰਕਾਰ ਕਰਕੇ ਅਸੀਂ ਕਿਸੇ ਨੂੰ ਨੱਕ ਥੱਲੇ ਨਹੀਂ ਲੈ ਕੇ ਆਉਂਦੇ। ਅਸੀਂ ਕਹਿੰਦੇ ਮੈਂ ਹੀ ਜਾਣਦਾ ਸਾਰਾ ਕੁਝ, ਮੈਨੂੰ ਹੀ ਪਤਾ, ਇਹਨੂੰ ਕੀ ਪਤਾ ਕਿਸੇ ਗੱਲ ਦਾ। ਧਰਮ ਦੇ ਖੇਤਰ ਵਿੱਚ ਵੀ ਇਹੀ ਹਾਲ ਹੈ, ਸੰਸਾਰਕ ਤੌਰ ਤੇ ਵੀ ਇਹੀ ਹੈ। ਮੱਥੇ ਦੀ ਤਿਉੜੀ ਜਿਹੜੀ ਹੈ, ਮੱਥੇ ਦੀ ਖਿਝ ਜਿਹੜੀ ਹੈ, ਤਾਤ ਪਰਾਈ ਜਿਹੜੀ ਜਿਹਨੂੰ ਕਹਿੰਦੇ ਹਾਂ ਅਸੀਂ, ਮਹਾਰਾਜ ਕਹਿੰਦੇ ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਬਾਣੀ ਪੜ੍ਹਦਿਆਂ ਹੋਇਆਂ, ਬਾਣੀ ਵਿਚਾਰ ਕਰਦੇ, ਜੇ ਸਾਡੇ ਮੱਥੇ ਤੇ ਤਿਉੜੀ ਹੈ, ਜੇ ਸਾਡੇ ਮੱਥੇ ਅੰਦਰ ਖਿਝ ਹੈ ਅੰਦਰ, ਇਹਦਾ ਮਤਲਬ ਅਜੇ ਬਾਣੀ ਸਾਡੇ ਹਿਰਦੇ 'ਚ ਵਸੀ ਨਹੀਂ। ਜਿਸ ਦੀ ਇਹ ਤ੍ਰਿਕੁਟੀ, ਇਹ ਤਿਉੜੀ ਜਿਹੜੀ ਮੱਥੇ ਦੀ ਜਿਹਨੂੰ ਜਿਹਨੇ ਟੁੱਟ ਗਈ, ਤਿਸ ਨਿਜ ਘਰ ਵਾਸਾ, ਉਹਨਾਂ ਦਾ ਵਾਸਾ ਆਪਣੇ ਨਿੱਜ ਘਰ ਵਿੱਚ ਹੈ। ਉਹ ਆਪਣੇ ਨਿੱਜ ਘਰ ਵਿੱਚ ਨੇ, ਸਥਿਰ ਨੇ, ਉਹ ਦੂਜਿਆਂ ਦੇ ਘਰਾਂ ਵਿੱਚ ਨਹੀਂ ਝਾਕਦੇ। ਉੱਚਾ ਚੜ੍ਹੈ ਸੋ ਪਵੈ ਪਿਆਲਾ, ਧਰਨ ਪੜੈ ਤਿਸ ਲੱਗੈ ਨਾ ਕਾਲਾ। ਹਾਂ, ਸੰਸਾਰਕ ਤੌਰ ਤੇ ਹੰਕਾਰੀ ਬੰਦਾ ਬੜਾ ਉੱਚਾ ਸਮਝਦਾ ਆਪਣੇ ਆਪ ਨੂੰ। ਮੇਰੀ ਜਾਤ ਉੱਚੀ ਹੈ, ਮੇਰਾ ਧਰਮ ਉੱਚਾ ਹੈ, ਮੇਰਾ ਸਰੀਰ ਬੜਾ ਤਕੜਾ ਹੈ, ਮੇਰੇ ਕੋਲ ਪੈਸਾ ਬੜਾ ਹੈ। ਉੱਚੇ ਲੋਕ ਤੇ ਮਹਾਰਾਜ ਕਹਿੰਦੇ ਜਿਹੜੇ ਉੱਚੇ ਨੇ ਭਾਈ ਅਖੀਰ ਨੂੰ ਧਰਤੀ ਤੇ ਆ ਡਿੱਗਦੇ ਨੇ। ਵੱਡੇ ਵੱਡੇ ਦਰਖਤ ਝੱਖੜਾਂ 'ਚ ਰੁੜ ਜਾਂਦੇ ਨੇ, ਘਾਹ ਨੂੰ ਕੁਛ ਨਹੀਂ ਹੁੰਦਾ। ਇਸੇ ਕਰਕੇ ਮਹਾਰਾਜ ਕਹਿੰਦੇ ਧਰਨ ਪੜੈ ਤਿਸ ਲੱਗੈ ਨਾ ਕਾਲਾ। ਜਿਹੜੇ ਗੁਰਮੁਖ ਨੇ, ਜਿਹੜੇ ਨਿਮਾਣੇ ਹੋ ਕੇ ਰਹਿੰਦੇ ਨੇ ਸੰਸਾਰ ਦੇ ਵਿੱਚ, ਗੁਰਮੁਖ ਹਿਰਦੈ ਗਰੀਬੀ ਆਵੈ, ਜਿਹੜੇ ਨਿਮਾਣੇ ਹੋ ਕੇ ਨੀਵੇਂ ਹੋ ਕੇ ਚੱਲਦੇ ਨੇ, ਮਗਰ ਉਹਨਾਂ ਨੂੰ ਇਹ ਕਾਲ ਸੰਤਾਉਂਦਾ ਨਹੀਂ, ਉਹਨਾਂ ਉੱਤੇ ਕਾਲ ਦਾ ਅਸਰ ਹੀ ਨਹੀਂ ਹੁੰਦਾ ਕੋਈ। ਭਰਮਤ ਫਿਰੇ ਤਿਨ ਕਿਛੂ ਨਾ ਪਾਇਆ, ਸੇ ਅਸਥਿਰ ਜਿਨ ਗੁਰ ਸ਼ਬਦ ਕਮਾਇਆ। ਲੋਕ ਭਰਮਣ ਕਰਦੇ ਰਹੇ, ਠਾਠ ਤੀਰਥਾਂ ਤੇ ਜਾਣਾ, ਉੱਧਰ ਜਾਣਾ, ਇੱਧਰ ਜਾਣਾ, ਉੱਥੇ ਚਲੇ ਗਏ, ਹਰ ਐਤਵਾਰ, ਹਰ ਵੀਰਵਾਰ, ਹਰ ਜਾ ਰਹੇ, ਦੁਨੀਆ ਘੁੰਮੀ ਜਾ ਰਹੀ ਹੈ। ਤੇ ਮਹਾਰਾਜ ਕਹਿੰਦੇ ਉਹਨਾਂ ਦੇ ਪੱਲੇ ਕੁਝ ਨਾ ਪਿਆ। ਸਥਿਰ ਉਹ ਨੇ ਜਿਨ੍ਹਾਂ ਨੇ ਗੁਰੂ ਦੇ ਸ਼ਬਦ ਦੀ ਕਮਾਈ ਕੀਤੀ ਹੈ। ਨਹੀਂ ਤੇ ਫਿਰ ਪੜ੍ਹ ਪੜ੍ਹ ਗੱਡੀ ਲੱਦੀ ਹੈ, ਪੜ੍ਹ ਪੜ੍ਹ ਪੜੀਐ ਸਾਥ ਪੜੀਐ ਜੇਤੇ ਬਰਸ ਬਰਸ ਪੜੀਐ ਜੇਤੇ ਮਾਸ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝਖਣਾ ਝਾਕ। ਬਲਕਿ ਅਸੀਂ ਹੰਕਾਰ ਪੈਦਾ ਕਰ ਲਿਆ। ਸਥਿਰ ਉਹੀ ਹੋਏ ਨੇ, ਮਨ ਉਹਨਾਂ ਦਾ ਸਥਿਰ ਹੋ ਗਿਆ ਜਿਨ੍ਹਾਂ ਨੇ ਗੁਰੂ ਦੇ ਸ਼ਬਦ ਦੀ ਕਮਾਈ ਕੀਤੀ ਹੈ, ਪ੍ਰੈਕਟੀਕਲ ਤੌਰ ਤੇ ਆਪਣੇ ਜੀਵਨ ਵਿੱਚ ਧਾਰਨ ਕੀਤਾ ਬਾਣੀ ਨੂੰ। ਜੀਉ ਪਿੰਡ ਸਭ ਹਰ ਕਾ ਮਾਲ, ਨਾਨਕ ਗੁਰ ਮਿਲ ਭਏ ਨਿਹਾਲ। ਕਿਉਂਕਿ ਉਹਨਾਂ ਨੇ ਆਪਣੇ ਆਪ ਨੂੰ ਸਮਰਪਿਤ ਕਰ ਦਿੱਤਾ, ਹੇ ਪ੍ਰਭੂ ਜੀ, ਇਹ ਸਾਰਾ ਕੁਝ ਹੀ ਤੁਹਾਡਾ ਹੈ, ਇਹ ਸਰੀਰ ਵੀ ਤੁਹਾਡਾ ਦਿੱਤਾ ਹੋਇਆ, ਕਿਉਂਕਿ ਸਰੀਰ ਸਾਡਾ ਨਹੀਂ ਹੈ।
ਅਸੀਂ ਇਸ ਸਰੀਰ ਨੂੰ ਵੀ ਤਿਆਗ ਦਿਆਂਗੇ, ਜਿਹੜੀ ਮੈਂ ਮੈਂ ਪਏ ਕਰਦੇ ਹਾਂ ਇਸ ਨੂੰ ਵੀ ਤਿਆਗ ਦਿਆਂਗੇ। ਜਦ ਸਾਡੀ ਚੀਜ਼ ਹੈ ਹੀ ਨਹੀਂ, ਜਿਨ੍ਹਾਂ ਨੇ ਜਿਉਂਦੇ ਜੀ ਸਮਰਪਿਤ ਕਰ ਦਿੱਤਾ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ, ਕਿਆ ਲਾਗੈ ਮੇਰਾ। ਜਿਨ੍ਹਾਂ ਨੂੰ ਇਹ ਗੱਲ ਸਮਝ ਆ ਗਈ, ਜਿਨ੍ਹਾਂ ਨੇ ਪ੍ਰੈਕਟੀਕਲ ਤੌਰ ਤੇ ਆਪਣੇ ਜੀਵਨ ਨੂੰ ਸਮਰਪਿਤ ਕਰ ਦਿੱਤਾ, ਨਾਨਕ ਗੁਰ ਮਿਲ ਭਏ ਨਿਹਾਲ। ਤੇ ਪੰਜਵੇਂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਉਹ ਗੁਰੂ ਨੂੰ ਮਿਲ ਕੇ, ਗੁਰੂ ਦੇ ਗਿਆਨ ਨਾਲ ਇੱਕਮਿਕ ਹੋ ਕੇ ਉਹ ਨਿਹਾਲ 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 ਹੋ ਗਏ। ਭਾਵ ਉਹ ਜਿਉਂਦੇ ਜੀ ਇਸ ਸੰਸਾਰ ਤੋਂ ਮੁਕਤ ਹੋ ਕੇ, ਜਿਉਂਦੇ ਜੀ ਇਸ ਸੰਸਾਰ ਤੋਂ ਵਿਦਾ ਹੁੰਦੇ ਨੇ। ਉਹਨਾਂ ਦਾ ਜੰਮਣ ਮਰਨਾ ਕੋਈ ਬਹੁਤਾ ਮਾਇਨਾ ਨਹੀਂ ਰੱਖਦਾ, ਉਹ ਮੌਤ ਨੂੰ ਇੱਕ ਲੰਬੀ ਨੀਂਦ ਸਮਝਦੇ ਨੇ। ਉਹ ਇਸ ਸਰੀਰ ਨੂੰ ਇਸ ਤਰ੍ਹਾਂ ਤਿਆਗਦੇ ਨੇ ਜਿਸ ਤਰ੍ਹਾਂ ਅਸੀਂ ਕੱਪੜੇ ਬਦਲ ਦਿੰਦੇ ਹਾਂ। ਉਹਨਾਂ ਨੂੰ ਕੋਈ ਫਿਰ ਬਹੁਤਾ ਔਖਾ ਨਹੀਂ ਲੱਗਦਾ, ਕਿਉਂਕਿ ਉਹਨਾਂ ਨੇ ਤੇ ਜਿਉਂਦੇ ਜੀ ਆਪਣੀ ਮਨ ਨੂੰ ਮਾਰਿਆ ਹੁੰਦਾ, ਇਸ ਕਰਕੇ ਜਿਉਂਦੇ ਹੀ ਉਹ ਨੇ। ਆਸਾ ਮਹੱਲਾ ਪੰਜਵਾਂ। ਪੁੱਤਰੀ ਤੇਰੀ ਬਿਧ ਕਰ ਥਾਟੀ, ਜਾਨ ਸਤ ਕਰ ਹੋਏਗੀ ਮਾਟੀ। ਅਗਲਾ ਸ਼ਬਦ ਮਹਾਰਾਜ ਫਿਰ ਕਹਿੰਦੇ ਨੇ, ਇਹ ਜਿਹੜੀ ਤੇਰੀ ਪੁਤਲਾ ਹੈ ਨਾ, ਜਿਹੜਾ ਤੇਰਾ ਸਰੀਰ ਹੈ, ਬੜੀ ਵਿਧੀ ਨਾਲ ਇਹਦੀ ਬਨਾਵਟ ਬਣਾਈ। ਜਦੋਂ ਅਸੀਂ ਆਪਣੇ ਸਰੀਰ ਨੂੰ ਵੇਖਦੇ ਹਾਂ ਤਾਂ ਹੈਰਾਨ ਹੁੰਨੇ ਹਾਂ। ਇਹਨਾਂ ਅੱਖਾਂ ਦੀ ਕੀਮਤ ਉਹੀਓ ਜਾਣਦੇ ਨੇ ਜਿਨ੍ਹਾਂ ਦੀਆਂ ਅੱਖਾਂ ਨਹੀਂ। ਇਹ ਜ਼ਬਾਨ ਦੀ ਕੀਮਤ ਉਹੀਓ ਜਾਣਦੇ ਨੇ ਜਿਹੜੇ ਬੋਲ ਨਹੀਂ ਸਕਦੇ। ਇਹ ਸਰੀਰ ਦੀ ਕੀਮਤ ਉਹੀਓ ਜਾਣਦੇ ਨੇ ਜਿਹੜੇ ਚਿਰਾਂ ਤੋਂ ਬੈੱਡ ਤੇ ਪਏ ਨੇ। ਬੜੀ ਵਿਧੀ ਨਾਲ, ਬੜੇ ਤਰੀਕੇ ਨਾਲ, ਬੜੇ ਗੁੰਝਲਦਾਰ ਅਵਸਥਾ ਸਾਡੇ ਸਰੀਰ ਦੀ, ਜਿਹਦੀ ਕੀਮਤ ਬੇਸ਼ੁਮਾਰ ਹੈ। ਤੇ ਪਾਤਸ਼ਾਹ ਕਹਿੰਦੇ ਜਾਨ ਸਤ ਕਰ ਹੋਏਗੀ ਮਾਟੀ, ਪਰ ਇਹਦਾ ਹੰਕਾਰ ਵੀ ਨਾ ਕਰ ਬੈਠੀ ਕਿ ਮੈਂ ਬਹੁਤ ਸੋਹਣਾ, ਮੈਂ ਬਹੁਤ ਜਵਾਨ ਹਾਂ। ਇੱਕ ਗੱਲ ਚੇਤੇ ਰੱਖੀ, ਅਖੀਰ ਨੂੰ ਇਹ ਮਿੱਟੀ ਹੋ ਜਾਏਗੀ, ਅਖੀਰ ਨੂੰ ਇਹ ਸਵਾਹ ਦੀ ਢੇਰੀ ਹੈ। ਮੂਲ ਸੰਭਾਲੋ ਅਚੇਤ ਗਵਾਰਾ, ਇਤਨੇ ਕਹੋ ਤੁਮ ਕਿਆ ਗਰਬੇ। ਰਹਾਉ ਦੀ ਅਵਸਥਾ ਵਿੱਚ ਮਾਰੇ ਕਹਿੰਦੇ ਵੇਖ ਆਪਣੇ ਮੂਲ ਨੂੰ ਸੰਭਾਲ, ਮੂਲ ਤੇਰਾ ਮੁੱਢ ਕੀ ਹੈ? ਪ੍ਰਮਾਤਮਾ। ਆਪਣੇ ਮੂਲ ਦੀ ਪਛਾਣ ਕਰਨੀ ਸੀ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਸਾਡਾ ਜਿਹੜਾ ਅਸਲ ਸਰੂਪ ਹੈ ਉਹ ਜੋਤ ਸਰੂਪ ਹੈ। ਅਤੇ ਸ਼ੀਸ਼ੇ ਮੂਹਰੇ ਖੜ੍ਹ ਕੇ ਅਸੀਂ ਆਪਣੇ ਆਪਣਾ ਟਾਈਮ ਪਿਆ ਬਰਬਾਦ ਕਰਦੇ ਹਾਂ, ਇਹ ਸਾਡਾ ਰੂਪ ਨਹੀਂ ਹੈ ਤੇ ਬਿਨਸ ਜਾਏਗਾ। ਆਪਣੇ ਰੂਪ ਨੂੰ ਪਛਾਣਨਾ ਸੀ, ਆਪਣੇ ਆਪ ਨੂੰ ਜਾਣਨਾ ਸੀ, ਅਸੀਂ ਇੱਥੇ ਕਿਉਂ ਆਏ ਹਾਂ, ਕਾਹਦੇ ਵਾਸਤੇ ਆਏ ਹਾਂ, ਕੀ ਕਰਨ ਆਏ ਹਾਂ। ਇਹ ਸੰਸਾਰ ਤੋਂ ਜਾਣਾ ਹੈ, ਇਹ ਸੱਚ ਹੈ। ਜਾਣ ਲੱਗਿਆਂ ਸਾਡੇ ਪੱਲੇ ਕੀ ਹੋਏਗਾ, ਕਦੇ ਨਹੀਂ ਸੋਚਿਆ ਅਸੀਂ ਇਸ ਗੱਲ ਨੂੰ। ਤੇ ਮਹਾਰਾਜ ਸਮਝਾਉਂਦੇ ਨੇ ਇਸ ਗੱਲ ਨੂੰ, ਚੇਤੇ ਕਰਾਉਂਦੇ ਨੇ ਸਾਨੂੰ ਕਿ ਆਪਣਾ ਮੂਲ ਪਛਾਣ ਭਾਈ, ਇਹ ਦੇਹੀ ਨਾਲ ਨਾ ਜੁੜਿਆ ਰਹਿ, ਇਹ ਦੇਹੀ ਨੇ ਮਿੱਟੀ ਦੀ ਢੇਰੀ ਹੋ ਜਾਣਾ। ਇਤਨੇ ਕੌਤਮ ਕਿਆ ਗਰਬੇ, ਬਸ ਇੰਨੀ ਕੁ ਗੱਲ ਤੇ ਹੰਕਾਰ ਕਰੀ ਬੈਠਾ ਕਿ ਮੈਂ ਬਹੁਤ ਤਕੜਾ, ਮੈਂ ਬਹੁਤ ਸੋਹਣਾ, ਮੇਰਾ ਸਰੀਰ ਬੜਾ ਵਧੀਆ, ਸਰੀਰ ਦਾ ਹੀ ਗੁਮਾਨ ਹੈ ਸਾਨੂੰ।
ਤੇ ਪਾਤਸ਼ਾਹ ਕਹਿੰਦੇ ਨਹੀਂ, ਅਸੀਂ ਜਦੋਂ ਸਵੇਰੇ ਉੱਠਦੇ ਹਾਂ, ਸਵੇਰੇ ਉੱਠਣ ਤੋਂ ਲੈ ਕੇ ਸ਼ਾਮ ਤੱਕ ਆਪਣਾ ਹਿਸਾਬ ਕਰਕੇ ਵੇਖਿਓ ਕਦੇ ਰਾਤ ਨੂੰ ਪੈਣ ਲੱਗੇ ਹਾਂ ਕਿ ਅਸੀਂ ਕੀ ਕੀਤਾ। ਅਸੀਂ ਵੇਖਦੇ ਹਾਂ ਕਿ ਸੱਠ ਪਰਸੈਂਟ ਅਸੀਂ ਆਪਣੇ ਸਰੀਰ ਉੱਤੇ ਲਾਇਆ, ਖਾਣ ਪੀਣ ਤੇ, ਪਹਿਨਣ ਤੇ, ਕੀ ਖਾਣਾ ਕੀ ਪਹਿਨਣਾ, ਤੇ ਫਿਰ ਕਿੰਨਾ ਚਿਰ ਸ਼ੀਸ਼ੇ ਅੱਗੇ ਖੜੋਤੇ ਰਹੇ, ਬਣੀ ਗੱਲ ਫੇਰ ਵੀ ਨਾ। ਇਹ ਟਾਈਮ ਅਸੀਂ ਆਪਣਾ ਬਰਬਾਦ ਕਰ ਬੈਠੇ ਸਾਰਾ। ਅਖੀਰ ਨੂੰ ਫੇਰ ਮਿੱਟੀ ਦੀ ਢੇਰੀ ਹੈ। ਜਿਸ ਨੇ ਅਖੀਰ ਨੂੰ ਮਿੱਟੀ ਦੀ ਢੇਰੀ ਹੋ ਜਾਣਾ, ਮਤਲਬ ਇਹਦਾ ਹੀ ਹੰਕਾਰ ਪਿਆ ਕਰੀ ਜਾਂਦਾ। ਇਤਨੇ ਕੋ ਤੁਮ ਕਿਆ ਗਰਬੇ, ਇੰਨੀ ਕੁ ਗੱਲ ਉੱਤੇ ਹੰਕਾਰ ਕਰੀ ਬੈਠਾ ਹੈ। ਰਹਾਉ ਤੀਨ ਸੇਰ ਕਾ ਦਿਹਾੜੀ ਮਹਿਮਾਨ, ਅਵਰ ਬਸ ਤੁਝ ਪਹਿ ਅਮਾਨ। ਇਹ ਤੇ ਤਿੰਨ ਸੇਰ ਭੋਜਨ ਦਾ ਮਹਿਮਾਨ ਹੈ ਸਾਰਾ ਬਸ, ਤੇ ਜਿਹੜੀ ਬਾਕੀ ਤੈਨੂੰ ਵਸਤਾਂ ਮਿਲੀਆਂ ਨੇ ਉਹ ਤੇਰੀ ਉਸ ਮਾਲਕ ਦੀ ਅਮਾਨਤ ਹੈ। ਇਹ ਘਰ, ਇਹ ਮਕਾਨ, ਇਹ ਗੱਡੀਆਂ, ਇਹ ਤੇ ਅਮਾਨਤ ਹੈ। ਜਿਸ ਦਿਨ ਤੂੰ ਛੱਡ ਦੇਂਗਾ ਦੂਜਿਆਂ ਨੇ ਕਾਬੂ ਕਰ ਲੈਣੀ ਹੈ ਨਾਲ ਦੀ ਨਾਲ, ਦੂਜੇ ਕਹਿੰਦਾ ਸਾਡੀ ਹੈ, ਕਬਜ਼ ਹੋ ਜਾਣਗੇ ਨਾਲ ਦੇ ਨਾਲ, ਤੇਰੇ ਬੈਠਿਆਂ ਬੈਠੇ ਹੋ ਜਾਂਦੇ ਨੇ ਕਈ ਤੇ। ਵਿਸ਼ਟਾ ਅਸਤ ਰਖਤ ਪਰੇਟੇ ਚਾਮ, ਇਸ ਉੱਪਰਲੇ ਰਾਖਿਓ ਗੁਮਾਨ। ਕਹਿੰਦੇ ਵੇਖ ਇਸ ਦੇਹੀ ਵਿੱਚ ਕੀ ਹੈ? ਵਿਸ਼ਟਾ ਹੈ, ਗੰਦਗੀ ਹੈ, ਹੱਡੀਆਂ ਨੇ, ਖੂਨ ਹੈ, ਇਹਦੇ ਉੱਪਰ ਮਿੱਟੀ ਪੋਚੀ ਹੋਈ ਹੈ ਚਮੜੀ ਦੀ। ਤੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਇਸ ਉੱਪਰਲੇ ਰਾਖਿਓ ਗੁਮਾਨ, ਬਸ ਇਹਦਾ ਹੀ ਗੁਮਾਨ ਕਰੀ ਜਾਂਦਾ। ਇਹ ਮਨੁੱਖ ਇਸੇ ਚੀਜ਼ ਦਾ ਗੁਮਾਨ ਕਰੀ ਜਾਂਦਾ। ਇਹ ਦੇਹੀ ਜਿਹੜੀ ਕਿ ਗੰਦਗੀ ਦੀ ਢੇਰੀ ਹੈ ਐਕਚੁਅਲੀ, ਇਹਦਾ ਪਿਆ ਹੰਕਾਰ ਕਰਦਾ ਪਿਆ, ਕਿਉਂਕਿ ਲੋਕਾਂ ਨੂੰ ਦੇਹੀ ਦਾ ਬੜਾ ਗੁਮਾਨ ਹੈ। ਇਸ ਕਰਕੇ ਮਹਾਰਾਜ ਸਮਝਾ ਰਹੇ ਨੇ ਕਿ ਇਹ ਹੰਕਾਰ ਦੇ ਵਿੱਚ ਆਪਣਾ ਸਮਾਂ ਬਰਬਾਦ ਨਾ ਕਰ। ਏਕ ਬਸਤ ਬੂਝੈ ਤਾਂ ਹੋਵੈ ਪਾਕ, ਬਿਨ ਬੂਝੇ ਤੂੰ ਸਦਾ ਨਾ ਪਾਕ। ਤੇ ਮਹਾਰਾਜ ਕਹਿੰਦੇ ਸਭ ਕੁਛ ਘਰ ਮੈਂ ਬਾਹਰ ਕਿਛ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਇਸ ਦੇਹੀ ਵਿੱਚ ਬਹੁਤ ਕੁਝ ਪਾਇਆ, ਜੋ ਬਰਮੰਡੈ ਸੋਈ ਪਿੰਡੈ, ਜੋ ਖੋਜੈ ਸੋ ਪਾਵੈ। ਜਿਸ ਦੇਹੀ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੇ, ਤਾਂ ਸਤ, ਸੰਤੋਖ, ਦਇਆ, ਧਰਮ ਤੇ ਸਹਿਜ ਵੀ ਨੇ। ਜੇ ਇਸ ਦੇਹੀ ਵਿੱਚ ਕਾਮ ਹੈ ਤਾਂ ਇਸ ਦੇਹੀ ਵਿੱਚ ਨਾਮ ਵੀ ਹੈ। ਤੇ ਮਹਾਰਾਜ ਕਹਿੰਦੇ ਖੋਜ, ਦੁੱਧ ਦੇ ਵਿੱਚ ਮੱਖਣ ਵੀ ਹੈ, ਦੁੱਧ ਦੇ ਵਿੱਚ ਘਿਓ ਵੀ ਹੈ। ਇੱਥੇ ਖੋਜਣਾ ਸੀ, ਉਸ ਦੇਹੀ ਵਿੱਚੋਂ ਅਸੀਂ ਉਹ ਚੀਜ਼ ਖੋਜਣੀ ਸੀ। ਮਹਾਰਾਜ ਕਹਿੰਦੇ ਇੱਕ ਵਸਤ ਬੁੱਝੈ, ਉਹ ਵਸਤ ਕਿਹੜੀ? ਨਾਮ ਵਸਤ ਰੂਪੀ ਵਸਤ ਨੂੰ ਜਦੋਂ ਬੁੱਝ ਲਏਗਾ, ਸਮਝ ਲਏਗਾ, ਤਾਂ ਤੂੰ ਪਵਿੱਤਰ ਹੋ ਜਾਏਗਾ। ਕਬੀਰ ਮਨ ਨਿਰਮਲ ਭਇਆ, ਜੈਸੇ ਗੰਗਾ ਨੀਰ, ਪਾਛੇ ਲਾਗੂ ਹਰ ਫਿਰੈ, ਕਹਿਤ ਕਬੀਰ ਕਬੀਰ। ਤੇਰਾ ਤੇ ਮੇਰਾ ਫਿਰ ਕੋਈ ਅੰਤਰ ਨਹੀਂ ਰਹੇਗਾ। ਬੁੱਝਣਾ ਸੀ ਉਸ ਨੂੰ, ਜਾਣਨਾ ਸੀ। ਅਸੀਂ ਉਸ ਨਾਮ ਨੂੰ ਨਹੀਂ ਬੁੱਝੇ, ਅਸੀਂ ਉਸ ਸਮਝ ਨਾ ਸਕੇ, ਅਸੀਂ ਰੱਟੇ ਲਾ ਲਏ, ਅਸੀਂ ਨਾਮ ਛੁਪਾ ਲਏ, ਦੱਸਣਾ ਨਹੀਂ ਕਿਸੇ ਨੂੰ ਅੱਗੋਂ। ਨਾਮ ਕੀ ਹੈ? ਨਾਮੀ ਦੇ ਗੁਣਾਂ ਨੂੰ ਧਾਰਨ ਕਰਨਾ।
ਬੜੀ ਸਪਸ਼ਟ ਗੱਲ ਹੈ, ਜਿਹਦਾ ਅਸੀਂ ਨਾਮ ਜਪਦੇ ਹਾਂ ਉਹਦੇ ਗੁਣਾਂ ਨੂੰ ਅਡਾਪਟ ਕਰ ਲੈਣਾ ਹੀ ਨਾਮ ਜਪਣਾ ਹੈ। ਉਹ ਦਿਆਲੂ ਹੈ, ਕਿਰਪਾਲੂ ਹੈ, ਮਿੱਠ ਬੋਲੜਾ ਹੈ, ਔਗਣ ਨਹੀਂ ਚਿਤਾਰਦਾ, ਉਹ ਬਖਸ਼ਿੰਦ ਹੈ, ਉਹ ਨਿਰਭਉ ਹੈ, ਉਹ ਨਿਰਵੈਰ ਹੈ। ਪੂਰੀ ਇਮਾਨਦਾਰੀ ਨਾਲ ਆਪਣੇ ਅੰਦਰ ਝਾਕ ਕੇ ਵੇਖ ਲਈਏ ਅਸੀਂ ਕਿ ਸਾਡੇ ਅੰਦਰ ਇਹ ਗੁਣ ਹੈਗੇ। ਜੇ ਸਾਡੇ ਅੰਦਰ ਇਹ ਗੁਣ ਨਹੀਂ ਹੈਗੇ ਤੇ ਮਹਾਰਾਜ ਕਹਿੰਦੇ ਫਿਰ ਰਾਮ ਰਾਮ ਕਰਤਾ ਸਭ ਜੱਗ ਫਿਰੈ ਰਾਮ ਨਾ ਪਾਇਆ ਜਾਏ। ਖੰਡ ਖੰਡ ਕਹਿਣ ਨਾਲ ਮੂੰਹ ਮਿੱਠਾ ਨਹੀਂ ਹੁੰਦਾ, ਰੋਟੀ ਰੋਟੀ ਕਹਿਣ ਨਾਲ ਭੁੱਖ ਨਹੀਂ ਮਿਟਦੀ, ਰੋਟੀ ਖਾਣੀ ਪਏਗੀ, ਖੰਡ ਖਾਣੀ ਪਏਗੀ। ਸਾਨੂੰ ਉਹ ਗੁਣ ਅਡਾਪਟ ਕਰਨੇ ਪੈਣਗੇ, ਸਾਨੂੰ ਉਸ ਮਾਰਗ ਦੇ ਉਹਦੀ ਹੁਕਮ ਤੇ ਰਜ਼ਾ ਵਿੱਚ ਰਹਿਣਾ ਪਏਗਾ, ਤਾਂ ਉਹ ਕਿਰਪਾ ਕਰਦਾ, ਤਾਂ ਗੁਰੂ ਬਖਸ਼ਿਸ਼ ਕਰਦਾ, ਤਾਂ ਮਹਾਰਾਜ ਕਹਿੰਦੇ ਤੂੰ ਪਵਿੱਤਰ ਹੈ, ਬਿਨ ਬੂਝੇ ਤੂੰ ਸਦਾ ਨਾ ਪਾਕ। ਪਰ ਇਸ ਬੁਝਾਰਤ ਤੋਂ ਬਿਨਾਂ ਤੂੰ ਹਮੇਸ਼ਾ ਹੀ ਭਾਵੇਂ ਜਿੰਨੇ ਮਰਜ਼ੀ ਇਸ਼ਨਾਨ ਕਰ, ਜਿੰਨੇ ਮਰਜ਼ੀ ਤੀਰਥਾਂ ਤੇ ਜਾਇਆ, ਤੂੰ ਨਾਪਾਕ ਹੀ ਰਹੇਗਾ, ਤੂੰ ਅਪਵਿੱਤਰ ਰਹੇਗਾ, ਤੂੰ ਪਵਿੱਤਰ ਹੋ ਹੀ ਨਹੀਂ ਸਕਦਾ। ਕਹੁ ਨਾਨਕ ਗੁਰ ਕੋ ਕੁਰਬਾਨ, ਜਿਸ ਤੇ ਪਾਈਐ ਹਰ ਪੁਰਖ ਸੁਜਾਨ। ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਨੇ ਗੁਰੂ ਨਾਨਕ ਪਾਤਸ਼ਾਹ। ਪੰਜਵੇਂ ਨਾਨਕ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਭਾਈ ਮੈਂ ਆਪਣੇ ਗੁਰ ਤੋਂ ਕੁਰਬਾਨ ਜਾਣਾ। ਗੁਰ ਮੀਨ ਗੁਰੂ ਦਾ ਬਖਸ਼ਿਆ ਹੋਇਆ ਗਿਆਨ, ਗੁਰੂ ਦੀ ਬਖਸ਼ੀ ਹੋਈ ਬਾਣੀ, ਮੈਂ ਉਹ ਤੋਂ ਸਦਕੇ ਜਾਨਾ, ਬਲਿਹਾਰ ਜਾਨਾ। ਜਿਸ ਤੇ ਪਾਈਐ ਹਰ ਪੁਰਖ ਸੁਜਾਨ, ਜਿਸ ਤੋਂ ਅਸੀਂ ਉਹ ਹਰੀ ਪੁਰਖ ਜਿਹੜਾ ਕਿ ਸੁਜਾਨ ਹੈ, ਜਿਹੜਾ ਕਿ ਸਿਆਣਾ ਹੈ, ਜਿਹੜਾ ਕਿ ਸਮਝਦਾਰ ਹੈ, ਜਿਹੜਾ ਸਾਡੇ ਜੀਵਨ ਨੂੰ ਬਦਲਣ ਵਾਲਾ ਹੈ, ਉਸ ਵਾਹਿਗੁਰੂ ਅਕਾਲ ਪੁਰਖ ਦੀ ਪ੍ਰਾਪਤੀ ਜਿਹੜੀ ਹੈ ਉਹ ਬਾਣੀ ਨਾਲ ਹੀ ਪ੍ਰਾਪਤ ਕੀਤਾ ਜਾ ਸਕਦਾ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸੋ ਆਓ, ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ।